ਮੈਂ ਕਿਹਾ ਜਿਹੜੀ ਟੀਮ ਖੋਖਰ ਦੀ ਇਹ ਪੁੱਜ ਗਈ ਵਾਲੀਬਾਲ ਦੇ ਨੈਟ ਵਾਲੇ ਪਾਸੇ ਤੇ ਦਵਾਨੇ ਵਾਲੇ ਮੁੰਡੇ ਪੁੱਜ ਗਏ ਮੇਰੇ ਵੀਰੋ ਬਿਲਕੁਲ ਪਿੰਡ ਵਾਲੇ ਪਾਸੇ। ਇਹ ਵੀ ਕੰਤੀ ਕੌਣ ਮੁੰਡਾ ਪਹਿਲੀ ਕਬੱਡੀ ਪਾਉਣ ਦੇ ਲਈ ਹੰਡਿਆਂ ਦੇ ਵਿਚਕਾਰ ਕਹਿੰਦੇ ਤਿਆਰ ਹੈ ਵੀ ਟੇਕਿਆ ਮੱਥਾ ਮੁੰਡੇ ਨੇ ਹੱਥ ਜੋੜੇ ਲੱਗਿਆ ਰੱਬ ਨੂੰ ਧਿਆਉਣ ਲੋਕੋ, ਮਾਰੋ ਤਾੜੀਆਂ ਸ਼ੇਰ ਨੂੰ ਜੋ ਥਾਪੀ। ਧਾਵੀ ਚੱਲਿਆ ਕਬੱਡੀ ਪਾਉਣ ਲੋਕੋ, ਧਾਵੀ ਚੱਲਿਆ ਕਬੱਡੀ ਪਾਉਣ ਲੋਕੋ। ਆਓ ਕਹਿੰਦੇ ਡੱਗੋ ਵਾਲਾ ਇਹ ਆ ਨੌਜਵਾਨ ਸ਼ੀਪਾ ਜਿਹਨੇ ਪਹਿਲੀ ਰੇਡ ਪਾਉਣੀ ਹੈ, ਪਾਉਣੀ ਕਹਿੰਦੇ ਦਵਾਨਿਆਂ ਦੇ ਲਈ ਹੈ। ਉਧਰ ਚਾਰ ਹੈ, ਇੱਕ ਪਾਸੇ ਫੌਜੀ ਹੈ, ਨਾਲ ਗਿਆਨੀ ਹੈ, ਨਾਲ ਕੀਪਾ ਹੈ, ਨਾਲ ਅਮਰੀਕ ਹੈ। ਪਹਿਲੀ ਪਈ ਗਲਤੀ।
ਹਾਂ, ਮੈਂ ਪਹਿਲਾਂ ਦੱਸਿਆ ਵੀ ਡੱਗੋ ਰਵਾਣਾ ਪਿੰਡ ਆ, ਸੀਪਾ ਸੀਪਾ ਆਖਦੇ ਆ। ਤੇ ਇਹ ਤੋਂ ਬਾਅਦ ਜਿਹੜੀਆਂ ਅਗਲੀਆਂ ਟੀਮਾਂ ਨੂੰ ਬੇਨਤੀ ਹੈ, ਕਿਉਂਕਿ ਅਸੀਂ ਨਾ ਜਦੋਂ ਲਾਈਵ ਚੱਲਦਾ ਹੁੰਦਾ ਵਿੱਚੋਂ ਕੁਝ ਹੋਰ ਗੱਲਬਾਤ ਬੋਲਦੇ, ਫਿਰ ਕੰਨ ਜਿਹੜਾ ਕਬੱਡੀ ਦਾ ਸਵਾਦ ਹੈ ਕੱਕੜਾ ਹੋ ਜਾਂਦਾ ਹੈ। ਆਮਣਾ ਕਲੱਬ ਫੂਲ ਤੇ ਹਰਿਆਣੇ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਆ ਜਾਓ ਵੀ ਬਹੁਤ ਤਕੜਾ ਮੈਚ ਹੈ। ਜਿਉਂਦਾ ਦੀ ਟੀਮ ਜਿਹੜੇ ਵਾਲੀਬਾਲ ਦੇ ਗਰਾਊਂਡ ਵਾਲੇ ਪਾਸੇ ਨੇ ਤੇ ਉਰਲੇ ਪਾਸੇ ਮੁੰਡੇ ਜਿਹੜੇ ਖੇਡਦੇ ਨੇ ਧੂਰਕੋਟ ਵਾਲੇ ਨੇ। ਮੇਰੇ ਮਿੱਤਰੋ, ਆਪਾਂ ਦੇਖਦੇ ਵੀ ਵਧੀਆ ਪਲੇਅਰ ਨੇ। ਆਹ ਸੰਦੀਪ ਹੈ, ਇਹਨੂੰ ਕਹਿੰਦੇ ਮੋਟਰਸਾਈਕਲ ਮੈਂ ਨਾ ਵੱਡੇ ਸਰਕਾਰ ਹੋਣੇ ਆ। ਆਓ ਬਈ ਤਪੇ ਵਾਲੇ ਕਹਿੰਦੇ ਵੀ ਤਪੇ ਦੇ ਮੇਲੇ ਤੇ ਵੱਡਾ ਸਰਕਾਰ ਹੋਣਾ। ਇੱਕ ਦਿਨ ਦੇ ਵਿੱਚ ਦੋ ਟੂਰਨਾਮੈਂਟਾਂ ਦਾ ਬੈਸਟ ਹੈ, ਪਰ ਜਿਹੜੇ ਧੂਰਕੋਟੀਏ ਨਾ, ਉਹਨਾਂ ਨੇ ਵੱਡਿਆਂ ਵੱਡਿਆਂ ਦੇ ਵਾਲ ਕੱਢਿਆ ਉਹਨਾਂ ਨੇ।
ਇਹ ਆ ਕਹਿੰਦੇ ਕੌਂਕੇ ਵਾਲਾ ਸੋਨੂੰ, ਤਾੜੀਆਂ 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 ਜ਼ੋਰਦਾਰ ਮੇਰੇ ਵੀਰੋ। ਉਹ ਨੇੜੇ ਵਾਲਿਓ, ਮੈਚ ਕਿੱਦਾਂ ਲੱਗਦਾ? ਤਾੜੀਆਂ ਮਾਰ ਕੇ ਦੱਸਿਓ ਜਰਾ। ਬਾਗੇ ਪੁਰਾਣੇ ਵਾਲਿਆ ਐ ਤਾਂ ਖੜਕਦੀਆਂ ਕਿਉਂ ਬੰਦੇ ਵਾਲਿਆ ਗਗੜਿਆ। ਡੱਗੋ ਵਾਲਾ ਬਾਬੇ ਫਰੀਦ ਦੀ ਧਰਤੀ ਹੈ ਮੇਰੇ ਵੀਰੋ, ਡੱਗੋ ਰਮਾਣਾ ਪਿੰਡ ਹੈ। ਫਾਈਨਲ ਵਰਗਾ ਮੈਚ ਖੇਡਿਆ ਜਾ ਰਿਹਾ ਹੈ। ਲੈ ਵੀ ਫੌਜੀ ਤੁਹਾਡੇ ਵਾਲਾ ਫੜਿਆ ਗਿਆ।
ਏ ਬੱਲੇ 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 ਬੱਲੇ, ਸੁਣੋ ਦੱਸਿਆ ਇੱਕ ਸੰਗਤ ਨੂੰ ਬੇਨਤੀ ਹੈ, ਬਾਹਰ ਬੈਠਾ ਬਾਈ ਵਰਗੇ, ਨਾਲੇ ਤਾਂ ਤਾੜੀ ਜੀ ਮਾਰਦਿਆ ਕਰੋ, ਨਾਲੇ ਤਾਂ ਸਾਡਾ ਹੌਸਲਾ ਜਿਹਾ ਹੋ ਜਾਂਦਾ, ਨਾਲੇ ਤੁਹਾਡਾ ਬਾਲਾ ਲੈ ਜਾ ਕਰੂਗਾ। ਇਹ ਬੇਨਤੀ ਹੈ ਮੇਰੇ ਜਿੰਨੇ ਭਰਾ ਬੈਠੇ ਨਾ ਸਾਰੇ ਮੇਰੇ ਵੀਰੋ, ਤੁਸੀਂ ਵੀ ਸਾਨੂੰ ਸਾਥ ਦਿਆ ਕਰੋ, ਟੈਨਸ਼ਨ ਨਾ ਲਓ, ਸਿਰਾ ਅਸੀਂ ਕਰਾ ਦਾਂਗੇ। ਆਓ ਆ ਗਿਆ ਕਹਿੰਦੇ ਭੈਣ ਕਹਿੰਦੇ ਕਹਿੰਦੇ ਖੋਖਰ ਵਾਲਾ, ਇਹ ਸਾਡੇ ਲੱਕੀ ਨੂੰ ਅੱਧੇ ਪਲੇਅਰ ਵਿੱਚ ਫੁੱਫੜ ਕਹਿ ਜਾਂਦੇ ਆ, ਉਹ ਲੱਕੀ ਯਾਰ ਦਾ ਵੀ ਕੀ ਕਰਨਾ ਲੈ ਲਿਆ ਸਾਡਾ ਵੀਰ। ਆਓ ਕਬੱਡੀ ਮਿਲ ਗਈ ਹੈ।
ਆ ਗਿਆ ਕੰਤੀ ਮੈਚ ਜਟਾਣੇ ਵਾਲਿਆਂ ਦਾ ਵੀ ਖੇਡਿਆ ਜਾਣਾ ਹੈ। ਪਰ ਇੱਧਰ ਕੌਂਕਿਆਂ ਵਾਲਾ ਵੀ ਜ਼ਿਲ੍ਹਾ ਲੁਧਿਆਣਾ ਮੇਰਾ, ਕੌਂਕਿਆਂ ਟਿਕਾਣਾ ਮੇਰਾ। ਹੋਵੇਗੀ ਤੂੰ ਚੰਡੀਗੜ੍ਹ ਪੜ੍ਹਦੀ, ਪਾਸੇ ਕਰ ਸਕੂਟੀ ਨੇ ਆਪਣੀ ਫਿਰੇ ਬੁੱਢ ਕਿੱਥੋਂ ਅੜਦੀ। ਤੂੰ ਤੇ ਡੌਲਾ ਸੋਨੇ ਦੀ ਪੁੱਠਾ ਪਲਟਾ ਵਜੂ ਮੁੰਡਿਆਰੇ, ਤੂੰ ਤਾਂ ਇਕੱਲੇ ਦਿਲ ਤੋੜਦੀ, ਮੁੰਡਾ ਅੰਬਰੋਂ ਤੋੜਦਾ ਤਾਰੇ।
ਆਓ ਅੰਬਰੋਂ ਤੋੜਦਾ ਤਾਰੇ, ਇਹਨੂੰ ਫੌਜੀ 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 ਆਖਦੇ ਆ। ਆਓ ਪਰ ਇੱਕ ਪਾਸੇ ਗੱਭਰੂ ਨੰਬਰ ਜਿਹੜਾ ਜ਼ੋਰਦਾਰ ਸੰਦੀਪ ਹੈ, ਪਹਿਲੇ ਪਾਸੇ ਖੋਖਰ ਵਾਲੇ ਆ। ਗੱਲਾਂ ਹੋ ਰਹੀਆਂ ਚੌ ਦੇ ਲਾਗਲੇ ਪਿੰਡ ਬਾਬਾ ਕਾਲੂ ਨਾਥ ਦੀ ਵੱਡੀ ਪਾ ਕਿਰਪਾ ਹੈ। ਪਰ ਉਰਲੇ ਪਾਸੇ ਜਾਫੀ ਜਿਹੜੇ ਖੜੇ ਨਾ ਧੂਰਕੋਟੀਏ, ਜਿਹੜੇ ਕੰਨੀਆਂ ਦੇ ਖੜੇ ਆ, ਦੇਖ ਕੇ ਡਰ ਲੱਗਦਾ, ਦੇਖ ਕੇ ਡਰ।
ਲੱਗਦਾ ਆਹ ਕੌਂਕਿਆਂ ਵਾਲੇ ਆਪਣੇ ਵਰਗੇ ਖੜੇ ਨੇ ਤੇ ਕਹਿੰਦੇ ਘੈਂਟ ਕਬੱਡੀ ਪਾ ਰਿਹਾ। ਸਵਾਦ ਫੇਰ ਆਉਂਦਾ ਹੁੰਦਾ ਜਦੋਂ ਸਾਹਮਣਾ ਤਗੜਾ ਹੋਵੇ ਨਾ, ਪੇਚਾ ਉਹਦੇ ਨਾਲ ਪੈ ਜੇ। ਆਹ ਮਾੜੇ ਨੂੰ ਤਾਂ ਹਰੇਕ ਹੀ ਹਿਲਾ ਦਿੰਦਾ। ਇਧਰਲੇ ਪਾਸੇ ਜੱਗੇ ਵਰਗੇ ਆ। ਆਹ ਬੱਲੇ ਬੱਲੇ ਹੋ ਗਈ ਹੈ, ਬੱਲੇ ਬੱਲੇ ਹੋ ਗਈ ਹੈ, ਬੱਲੇ ਬੱਲੇ ਹੋ ਗਈ ਹੈ, ਆਹ ਬੱਲੇ ਬੱਲੇ ਹੋ ਗਈ ਹੈ।
ਜੱਗਾ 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 ਦਵਾਨੇ ਵਾਲਾ।
ਇਹ ਜੱਗਾ ਦਵਾਨੇ ਵਾਲਾ, ਆਹ ਚੱਕ ਓਏ ਲੱਖੀ ਦੇ ਸਹੁਰਿਆਂ ਘੈਂਟ ਫੜ ਲਿਆ।
ਆਓ ਦੇਖੋ ਖੋਖਰ ਵਾਲਾ ਅਗਲੇ ਨੇ ਮਰੋੜ ਕੇ ਰੱਖਦਾ। ਨੈਣੇ ਵਾਲਿਓ, ਮੈਚ ਕਿੱਦਾਂ ਲੱਗਦਾ ਕਿ ਵੀ ਤਾੜੀਆਂ ਜ਼ੋਰਦਾਰ ਮਾਰਦਾ ਮੇਰੇ ਵੀਰੋ।
ਓ
ਵੱਡਾ ਜੱਗਾ ਖੇਡਿਆ ਕਰਤੀ ਜਿਹਨੇ ਰੇਡਾਂ ਕਹਿੰਦੇ ਦਵਾਨੇ ਲਈ ਬਾਹਰ ਵਰਗੀਆਂ ਪਾਈਆਂ।
ਬਿਲਕੁਲ ਜੀ ਬਿਲਕੁਲ, ਰਵੀ ਦੀਆਂ ਗੱਲਾਂ ਹੋਣੀਆਂ। ਡੱਕੋਰ ਮਾਲੇ ਵਾਲਾ ਕਬੱਡੀ ਪਾ ਰਿਹਾ। ਉਰਲੀ ਗਲੀ ਦੇ ਅਮਰੀਕ ਹੈ। ਭਵਨ ਸਿੱਧੂ ਦਾ ਫੋਨ ਆਇਆ ਸੀ, ਲੱਖੀ ਤੈਨੂੰ ਯਾਦ ਕਰਦਾ ਸੀ, ਕੈਨੇਡਾ 'ਚ ਬੈਠਾ, ਸਾਹੀ ਮਲੇਸ਼ੀਆ ਵਰਗੇ, ਹੈਪੀ ਵਰਗੇ। ਇਹਨੇ ਟਰੈਕਟਰ ਜਿੱਤਿਆ ਹੈ ਰਾਮਪੁਰੇ ਵਾਲਾ ਗੁਰਜੰਟ ਜੰਟੀ ਮਹਿਣੇ ਕੇ ਪਰਿਵਾਰ ਤੋਂ ਵੱਡਾ ਮਾਨ ਸਨਮਾਨ ਹੋਇਆ। ਪਰ ਅੱਜ ਅੱਜ ਧੂੜ ਗੋੜੀਆਂ ਨੇ ਮੈਨੂੰ ਲੱਗਦਾ ਲੱਖੀ ਦੇ ਸਹੁਰਿਆਂ ਦੀ ਪਿੰਡ ਦੀ ਟੀਮ ਨੂੰ ਮੁਕਾਬਲਾ ਭੇੜਾ ਦੇਣਾਗਾ।
ਇਹ ਮੈਨੂੰ ਲੱਗਦਾ ਦਵਾਨੇ ਵਾਲੇ ਆ, ਦਵਾਨੇ ਵਾਲੇ ਲੜੀ ਕਰਦੀ, ਜਟਾਣੇ ਵਾਲੇ ਵੀ ਆਉਂਦੇ ਆ।
ਮੈਂ
ਮੈਨੂੰ ਪਤਾ ਉਹ ਗੁਰਪ੍ਰੀਤ ਦਾ ਕਲੈਣ ਵਾਲੇ ਵੀ ਆਉਣਗੇ।
ਇੱਕ ਮਿੰਟ ਜੀ।
ਲੱਗੂ ਪਤਾ ਪਾਉਂਦੇ ਨਹੀਂ।
ਬਾਈ ਮੈਨੂੰ ਬਾਈ ਮੈਨੂੰ ਐ ਦੱਸੋ
ਤੇ ਬਾਈ ਟੀਮ ਦਵਾਨੇ ਤੇ ਖੋਖਰ ਪਹਿਲੇ ਮੈਚ ਹੋਇਆ ਜਿਉਂ ਤੇ ਧੂੜਕੋਟ ਦਾ ਤੇ ਧੂੜਕੋਟ ਜੇਤੂ।
ਬਿਲਕੁਲ ਜੀ, ਬਹੁਤ ਆਇਆ ਇੱਧਰ ਦੇਖਣਾ ਬੰਦਾ
ਟੱਕਰ ਕਹਿੰਦੇ ਸ਼ੀਪਾ ਮੇਰੇ ਵੀਰੋ ਗੱਗੋ ਵਾਲਾ ਫਰੀਦਕੋਟ ਜ਼ਿਲ੍ਹਾ ਹੈ ਤੇ ਇਸ ਫਰੀਦਕੋਟ ਦੇ ਬਾਜੇ ਦਾ ਹਰਜੀਤ ਪੈਦਾ ਕੀਤਾ ਹੈ, ਉਹਦੇ ਗੋਲੇ ਵਾਲੀਆਂ ਪੈਦਾ ਕੀਤਾ ਹੈ, ਗੁਰਦੀਪ ਮੱਲੀ ਪੈਦਾ ਕਰਿਆ, ਪਰ ਮੁੰਡਾ ਕਹਿੰਦੇ ਤਪੇ ਦੇ ਮੇਲੇ ਦਾ ਟਰੈਕਟਰ ਦਾ ਜੇਤੂ ਹੈ ਵੀ ਵਿੱਚ ਸੱਤਾ ਨਾ ਹੋਣ ਫੈਸਲੇ ਲਾਗਦਾਰ ਤੇ ਚੀਕਾਂ ਦੇ।
ਬੱਲੋ ਚੌਕੇ ਖੋਖਰ, ਆਓ ਦੇਖਦਾ ਡਿੱਖ ਸੂਚ, ਛੋਟੀ ਕੁੱਤੀ ਆ, ਵੱਡੀ ਕੁੱਤੀ ਆ, ਨੇੜੇ ਨੇੜੇ ਪਿੰਡ ਹੈ। ਇਹਨੂੰ ਘੈਂਟ ਘੈਂਟ ਕਹਿੰਦੇ ਆ। ਆਹ ਮੁੰਡਾ ਕਹਿੰਦੇ ਵੀ ਆਮਣੇ ਵਰਗੇ ਆ ਮੁੰਡੇ ਇਹ ਕੌਂਕੇ ਵਾਲੇ। ਮੇਰੇ ਮਿੱਤਰੋ, ਗੱਲਾਂ ਜ਼ਮਾਨੇ ਦੀਆਂ ਹੁੰਦੀਆਂ ਨੇ। ਬੱਚੀ ਵਰਗੇ ਆ, ਪਹਿਲੇ ਗਲੀ ਦੇ ਫੌਜੀ ਹੈ। ਉਰਲੇ ਪਾਸੇ ਰਾਮਪੁਰੇ ਵਾਲਾ ਅਮਰੀਕ ਹੈ, ਵੱਡੀ ਟੀਮ ਬਣੀ ਹੋਈ ਹੈ, ਖੋਖਰ ਦੇ ਚੋਟੀ ਦੇ ਖਿਡਾਰੀ ਹੈ। ਆਹ ਮੁੰਡਾ ਦਵਾਨਿਆਂ ਵਾਲਾ ਕਬੱਡੀ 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 ਕਰਦਾ ਹੋਇਆ ਫੌਜੀ ਪਿੱਛੇ ਪੈ ਗਿਆ। ਆਹ ਟੱਕਰ ਹੋ ਗਈ ਆ, ਮੁਕਾਬਲਾ ਹੋ ਗਿਆ, ਆਹ ਪਟਾਕੇ ਪੈ ਗਏ ਤੇ ਨੰਬਰ।
ਔਰ ਰੇਡਰ ਦਾ ਉਧਰ ਕਹਿੰਦੇ ਮਨਦੀਪ ਆਸਟ੍ਰੇਲੀਆ ਵਾਲਾ ਕਹਿੰਦੇ ਬਹੁਤ ਕਹਿੰਦੇ ਸੋਨੀ ਕੌਂਕਿਆਂ ਵਾਲਾ ਮੇਰੇ ਵੀਰੋ ਕੋਸ਼ਿਸ਼ ਕਰਦਾ। ਕਹਿੰਦੇ ਬੀਤ ਬਦੀਲ ਦਾ ਪਿੰਡ ਆ ਕੌਂਕੇ ਵੀ ਭੀੜਾਂ ਵਿੱਚ ਦੀ ਹੋ ਹੂ ਕੇ ਨਾ ਮੂਹਰੇ ਆ ਗਿਆ ਬੀਤ ਕੋਲੇ।
ਹੈਲੋ, ਜਿਹੜਾ ਦਾ ਮੈਚ ਨਹੀਂ ਬਾਈ, ਪਿੱਛੇ ਉਧਰ ਹੈ ਗੁਰਪ੍ਰੀਤ।
ਲੈ ਵੀ ਨਿੰਮੇ ਧਿਆਨ ਦੇਈ ਕਰਾਂ ਇੱਥੇ ਦੇ ਬਾਈ ਸੀਗਾ ਦੇ ਦੇਈ ਧਿਆਨ ਵੀ ਸ਼ੀਪਾ।
ਇੱਕ ਉਹ ਸਾਨੂੰ ਬਾਈ ਵਰਗੇ ਪਾਣੀ ਵਾਲੇ ਤੁਰ ਫਿਰ ਕੇ ਰਿਹਾ ਕਰੋ, ਥੋੜਾ ਜਿਹਾ ਪਿੱਛੇ ਰਿਹਾ ਕਰੋ।
ਲੈ ਵੀ ਕਹਿੰਦੀ ਸ਼ੀਪਾ ਤੇ ਕਹਿੰਦੇ ਅਮਰੀਕ ਇੱਕ ਪਾਸੇ, ਦੂਜੇ ਪਾਸੇ ਖੋਖਰ ਵਾਲਾ ਫੌਜੀ। ਮੈਚ ਕਹਿੰਦਾ ਆਹ ਭੁੱਖ ਟੁੱਟ ਰਿਹਾ, ਨਜ਼ਾਰਾ ਵੱਖਰਾ। ਆਹ ਕਹਿੰਦੇ ਫੌਜੀ
ਓ ਓ
ਸਟਾਰ ਨਿਕਲੇ, ਘੈਂਟ ਗੱਲ ਆ ਗਿਆ ਬੌ ਮਾਰਦੇ ਬੰਦਾ ਆਪਣੇ ਹੀ ਦਮ ਤੇ ਸਟਾਰ ਨਿਕਲੇ।
ਸਟਾਰ ਨਿਕਲੇ ਕਹਿੰਦੇ ਖੋਖਰ ਪਿੰਡ ਵਾਲਾ, ਜ਼ਿਲ੍ਹੇ ਬਠਿੰਡੇ ਵਾਲਾ ਨੌਜਵਾਨ ਕਬੱਡੀ ਪਾ ਰਿਹਾ। ਵੱਡਾ ਮੇਲਾ ਹੁੰਦਾ ਗਾ। ਇਧਰਲੇ ਪਾਸੇ ਆਉਣਾਗਾ ਦਵਾਨੇ ਦੀ ਟੀਮ ਲਈ ਖੇਡਦਾ ਜੱਗਾ ਗਾ। ਆਮਣਾ ਕੌਂਕੇ ਵਾਲੇ ਨਾਲ।
ਟੱਕਰ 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 ਟੱਕਰ।
ਓਏ ਸੋਨੀ ਸੋਨੀ ਸੋਨੀ, ਕੌਂਕੇ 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 ਕੌਂਕੇ, ਦਵਾਨੇ ਦਵਾਨੇ, ਹੋਈ ਪਈਆ, ਹੋਈ ਪਈਆ, ਹੋਈ ਪਈਆ।
ਨਿਆਣੇ ਆ ਨਿਆਣੇ ਆ ਜਾ
ਅੱਜ ਹੋਈ ਪਈਆ।
ਹੋਈ ਪਈ ਐ।
ਨਿਆਣੇ ਵਾਲੀਆਂ ਮੈਚ ਵਧੀਆ, ਪਰ ਇੱਧਰ ਕਹਿੰਦੇ ਅਮਰੀਕ ਟੱਕ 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 ਟੱਕ। ਆ ਦੇਖ ਓਏ, ਸ਼ੀਪਾ ਜਾਂਦਾ ਭੱਜਿਆ। ਸੰਧੂ ਦੀਆਂ ਯਾਦਾਂ ਜੁੜੀਆਂ ਹੋਈਆਂ ਕਬੱਡੀ ਜੱਟ ਦੇ ਨਾਲ ਵੀ ਬਹੁਤੇ ਰੋਣਗੇ ਦਿਲਾਂ ਦੇ ਜਾਨੀ, ਮਾਪੇ ਤੈਨੂੰ ਘੱਟ ਰੋਣਗੇ, ਬਹੁਤੇ ਰੋਣਗੇ ਦਿਲਾਂ ਦੇ ਜਾਨੀ। ਇੱਕ ਪਾਸੇ ਜੱਗਾ ਦਵਾਨਿਆਂ ਦਾ, ਦੂਜੇ ਪਾਸੇ ਸ਼ੀਪਾ। ਆਓ ਸਾਹਮਣੇ।